ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਲਾ ਕਲਾਂ ਦੇ ਵਿੱਚ। ਮਾਲਾ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਇਸ ਟਾਈਮ ਮੈਂ ਮੌਜੂਦ ਆ ਬਾਈ ਕਸ਼ਮੀਰੇ ਦੇ ਕੋਲੇ, ਜਿੰਦਾ ਮਿੱਤਰੋ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਬੱਤੀ ਤੇਤੀ ਸਾਲ ਤੋਂ ਪੁਰਾਣਾ ਤਜਰਬਾ ਵਪਾਰ ਦੇ ਵਿੱਚ, ਬਹੁਤ ਵੱਡਾ ਨਾਮ ਨਾ ਖੱਟਣ ਵਾਲਾ ਬਾਈ ਨਾਮ ਆ, ਕਿਉਂਕਿ ਜਿਹੜਾ ਇਨਸਾਨ ਲੰਮੇ ਸਮੇਂ ਤੋਂ ਵਪਾਰ ਵਿੱਚ ਜੁੜਿਆ ਹੋਵੇ ਉਹਦਾ ਤਜਰਬਾ ਵਾ ਜਿਹੜਾ ਉਹ ਅੱਡੋ ਅੱਡੀ ਵੱਧ ਜਾਂਦਾ ਹੁੰਦਾ। ਤੇ ਇੱਕ ਬਈ ਇੱਕ ਗੱਲ ਹੋਰ ਨੋਟ ਕਰਿਆ ਜੇ, ਕਦੇ ਵੀ ਪੁਰਾਣਾ ਬੰਦਾ ਜਿਹੜਾ ਵਪਾਰ ਕਰਦਾ ਉਹ ਲਾਲਚ ਘੱਟ ਕਰਦਾ ਹੁੰਦਾ ਵੀ ਨਫਾ ਜਿੰਨਾ ਆ ਜੇ ਉਹਦੀ ਜੇਬ ਦੇ ਵਿੱਚ। ਜਿਹੜਾ ਨਵਾਂ ਬੰਦਾ ਹੁੰਦਾ ਉਹ ਥੋੜਾ ਜਿਹਾ ਲਾਲਚ ਵਪਾਰ ਦੇ ਵਿੱਚ ਵੱਧ ਕਰਦਾ, ਕਿਉਂਕਿ ਇਹ ਜਿਹੜਾ ਇਹਦਾ ਬਈ ਵਗਦਾ ਦਰਿਆ ਹੀ ਚੰਗਾ ਲੱਗਦਾ, ਆਈ ਜਾਣ ਤੇ ਤੁਰੀਆਂ ਜਾਣ, ਇਹਨਾਂ ਨੂੰ ਖਿਲਾਰ ਕੇ ਕੀ ਲੈਣਾ, ਜਿਹਨੇ ਦੋ ਦੇ ਤਾਂ ਉਹ ਵੀ ਜੇਬ 'ਚ ਪਾਓ, ਜਿਹਨੇ ਤਿੰਨ ਦੇ ਤਾਂ ਉਹ ਵੀ ਜੇਬ 'ਚ ਪਾਓ। ਉਹ ਕਰਦੇ ਆ ਮੁਲਾਕਾਤ ਆਪਾਂ ਬਾਈ ਕਸ਼ਮੀਰੇ ਦੇ ਨਾਲ। ਬਾਈ ਕਸ਼ਮੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਰ ਵਾਹਿਗੁਰੂ ਜੀ ਕੀ ਫਤਿਹ।
ਹੋਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਪਰਿਵਾਰ ਸੁਣਾਓ ਜੀ।
ਸਭ ਠੀਕ ਠਾਕ ਸਰਬਤ ਬਾਈ, ਤੂੰ ਸੁਣਾ ਕੀ ਹਾਲ ਹੈ?
ਠੀਕ, ਚੜ੍ਹਦੀ ਕਲਾ ਜੀ, ਓਕੇ, ਸ਼ੁਕਰ ਆ ਰੱਬ ਦਾ।
ਚੜ੍ਹਦੀ ਕਲਾ ਚਾਹੀਦੀ ਚਾਹੀਦੀ।
ਅੱਛਾ, ਪਹਿਲਾਂ ਵਾਲੀ ਵੇਗੀ ਸੀ ਆਪਣੀ ਫਿਰ?
ਹਾਂ ਹਾਂਜੀ ਹਾਂਜੀ ਹਾਂ ਹਾਂ, ਇੱਕੋ ਘਰ ਹੀ ਲੈ ਗਿਆ ਬਾਈ।
ਠੀਕ ਆ ਬਾਈ, ਦੋਵੇਂ ਵੇਗੀਆਂ ਸੀ ਨਾ? ਚਲੋ ਸ਼ੁਕਰ ਆ ਰੱਬ ਦਾ ਜੀ। ਆ ਵੀ ਇੱਕ ਦੋਵੇਂ ਘਰੇ ਲੈ ਕੇ ਜਾਊਗਾ ਕੋਈ।
ਹਾਂਜੀ, ਅੱਜ ਤਿੰਨ ਜਾਨਵਰ ਸੀਗੇ, ਆਪਾਂ ਦੋਵਾਂ ਦੀ ਵੀਡੀਓ ਪਾਵਾਂਗੇ।
ਹਾਂਜੀ ਹਾਂ, ਮੈਂ ਥੋੜੀ ਜਿਹੀ ਉਦਾਸ ਹੋ ਗਈ ਹੈ ਨਾ ਜੀ।
ਹਾਂਜੀ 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 ਹਾਂਜੀ
ਚਲੋ ਕੋਈ ਗੱਲ ਨਹੀਂ, ਉਹਨੂੰ ਆਪਾਂ ਟਿਕਾਣੇ ਤੇ ਕਰਕੇ ਪਾਉਣਾ। ਅੱਛਾ, ਪਹਿਲੇ ਨੰਬਰ ਤੇ ਜਿਹੜੀ ਲਾਲ ਵੈੜ ਆ ਜੀ, ਕਿੰਨਵਾਂ ਸੂਆ ਇਹ ਸੂੰਦੀ ਹੈ ਮਹਾਰਾਜ?
ਹਾਂਜੀ। ਇਹ ਮਤਲਬ ਪਹਿਲਾ ਸੂਆ ਹੀ ਦੱਸਿਆ ਮਾਲਕਾਂ ਨੇ।
ਪਲੂਣ ਹੀ ਇਹਨਾਂ ਦੇ।
ਹਾਂ, ਭਲੂਣ।
ਕਿੰਨੇ ਦਿਨ ਪਏ ਆ ਇਹਦੇ ਜੀ?
ਇਹਦਾ ਹਫਤਾ ਕਿਹਾ ਉਹਨਾਂ ਨੇ ਵੀ ਹਫਤਾ ਗਾਂਹ ਵੇਖੋ ਮਹਾਰਾਜ, ਹਾਂ ਮਹਾਰਾਜ ਦੇ ਵਾਸਤੇ।
ਹਾਂ, ਗਰਮੀ ਆ ਨਾ। ਹਾਂ ਨਹੀਂ, ਚੰਗੀ ਹੈ ਵੱਛੀ। ਦੁੱਧ ਕਿੰਨਾ ਦੇ ਜੂਗੀ ਤਜਰਬੇ ਮੁਤਾਬਕ ਜੀ?
ਯਾਰ ਜਿਸ ਹਿਸਾਬ ਨਾਲ ਬਾਈ ਜੀ ਲੇਵਾ, ਇਸ ਹਿਸਾਬ ਨਾਲ ਤਾਂ ਪੰਦਰਾਂ ਸੋਲਾਂ ਕੱਢਣਾ ਚਾਹੀਦਾ।
ਜੀ ਜ਼ਰੂਰ, ਟੋਰਨਾ ਤੇ ਜਾਤ ਵੀ ਚੰਗੀ ਹੈ ਬਾਕੀ ਬਈ, ਮਾੜਾ ਜਰਸੀ ਦੇ ਵਿੱਚ ਪੱਖ ਵੱਧ ਰੱਖਦੀ ਹੈ।
ਹਾਂ, ਜਾਤ ਬਹੁਤ ਚੰਗੀ ਹੈ। ਹਾਂਜੀ ਹਾਂਜੀ ਹਾਂਜੀ
ਹੂੰ ਵੀ ਚਲੋ ਆਪਾਂ ਪਿਓਰ ਨਹੀਂ ਕਹਿੰਦੇ, ਕੁਆਲਿਟੀ ਤਾਂ ਸੱਤਰ ਪਰਸੈਂਟ ਹੈਗੀ ਆ।
ਹਾਂਜੀ ਹਾਂਜੀ।
ਅੱਛਾ ਮਹਾਰਾਜ, ਰੇਟ ਕੀ ਰਹੂਗਾ ਇਹਦਾ ਜੀ
ਔਰਲੀ ਦਾ ਤਾਂ ਆਪਾਂ ਮੰਗਦੇ ਸੱਤਰ ਹਜ਼ਾਰ ਜੀ, ਕਾਲੀ ਵੈੜ ਦਾ।
ਕਾਲੀ ਵੈੜ ਦਾ? ਤੇ ਲਾਲ ਦਾ ਜੀ?
ਲਾਲ ਦਾ ਬਾਹਠ ਹਜ਼ਾਰ ਰੁਪਏ,
ਬਾਹਠ ਹਜ਼ਾਰ ਰੁਪਏ। ਜੇ ਕੋਈ ਜੋੜਾ ਲਊਗਾ ਜੀ ਕਿੰਨੇ ਦਾ ਦੇ ਦਾਂਗੇ?
ਇੱਕ ਅਠਾਈ ਦਾ ਦੇ ਦਿਆਂਗੇ।
ਇੱਕ ਅਠਾਈ, ਉਹਦੇ ਵਿੱਚ ਲਾਡ ਪਿਆਰ ਆਏ ਕਿ ਉਹਦਾ ਮੌਕੇ ਤੇ ਹੋ ਜਾਊਗਾ।
ਬਸ ਲਾੜ ਪਾੜ ਮੌਕੇ ਤੇ ਆ। ਫਿਰ ਆਪਾਂ ਜੇ ਆਪਾਂ ਉਵੇਂ ਰੱਖੀ, ਹਾਂ ਜੇ ਕੱਲੀ ਕੱਲੀ ਪਾੜ ਕੇ ਜਾਂਦਾ ਤਾਂ ਮੁੱਲ ਇਹ ਹੈ, ਜੇਕਰ ਹਾਂ ਜੋੜੇ ਦਾ ਮੁੱਲ।
ਆਹ ਇਹ ਵੀ ਗੱਲ ਸਹੀ ਹੈ ਜੀ। ਹਾਂਜੀ, ਜੇ ਜੋੜਾ ਲਊਗਾ ਜੋੜੇ ਦਾ ਮੁੱਲ ਹੋ ਜਾ। ਠੀਕ ਹੈ ਬਈ, ਸੜਿਆ ਨਹੀਂ।
ਹਾਂਜੀ,
ਅਰੇ ਤੂੰ ਲਾਲ ਵੈੜ ਮਾੜੀ ਜੀ ਖੋਲਿਓ ਮਹਾਰਾਜ। ਲੈ ਮਿੱਤਰੋ, ਪਲੂਣ ਵੱਛੀ ਆ, ਪਹਿਲਾ ਸੂਆ ਸੂੰਦੀ ਆ, ਹਜੇ ਦਿਨ ਮੇਰੇ ਹਿਸਾਬ ਦੇ ਨਾਲ ਬਾਹਲੇ ਨਹੀਂ ਤਾਂ ਪੰਜ ਸੱਤ ਦਿਨ ਟੌਰਾਂ ਨਾਲ ਵੱਛੀ ਨੇ ਕੱਢ ਜਾਣੇ ਤੇ ਬਣਦੀ ਬਣਾਉਂਦੀ ਨੇ ਸੋਹਣੀ ਤਿਆਰ ਹੋ ਜਾਣਾ ਇਹਨੇ ਕਰਮ ਵਾਲੀ ਨੇ ਮਿੱਤਰੋ। ਚੰਗੀਆਂ ਨਖੇਰਾਂ ਨਖੇਰ ਜਾਣੀਆਂ ਨੇ, ਕਿਉਂਕਿ ਵੈੜ ਦੀ ਬਰੀਕੀ ਬੜੀ ਚੰਗੀ ਆ ਮਿੱਤਰੋ, ਅਡਰ ਦੀ ਕੁਆਲਿਟੀ ਹਰ ਪੱਖ ਆ ਜਿਹੜਾ ਵੱਛੀ ਦਾ ਪੁੜਾ ਪਾੜਾ। ਬਾਕੀ ਵੱਡੀ ਗੱਲ ਇਹ ਆ ਵੀ ਗਰਮੀ ਦਾ ਗਹਿਣਾ ਚੀਜ਼ਾਂ, ਘਰੇ ਦੋ ਸੂਏ ਚਾਰ ਸੂਏ ਦੁੱਧ ਪੀਣ ਵਾਲੀ ਚੀਜ਼ ਆ, ਤੇ ਸੀਲ ਠੰਡੀ ਆ। ਦੇਖੋ ਕਿਹਨਾਂ ਦੀ ਮਿੱਤਰੋ, ਤੁਹਾਨੂੰ ਇਹਦੀ ਤਸੱਲੀ ਕਰਾ ਦਿੰਦਾ ਆਪਣਾ ਦੀਪ ਬਾਈ, ਐਨ ਰੂਹ ਦੇ ਨਾਲ ਦਿਖਾ ਦੂਗਾ, ਕਿਉਂਕਿ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਜੋ ਚੀਜ਼ ਦਿਖਾਉਣੀ ਆ ਪੂਰੀ ਤਸੱਲੀ ਨਾਲ ਦਿਖਾਈਏ। ਨਹੀਂ ਕਾਹਲੀ ਨਹੀਂ ਕੀਤੀ ਆਪਣੀ ਕਿ ਵੀਡੀਓ ਦੋ ਵੀਰ ਜਾਣ ਆਪਣੀਆਂ ਬਣਨ ਵਾਲੀਆਂ, ਪਰ ਆਪਾਂ ਜਿਹੜੀ ਵੀਡੀਓ ਤੇ ਗਏ ਆ ਉਹ ਵੀਡੀਓ ਨੂੰ ਤਸੱਲੀ ਦੇ ਨਾਲ ਫਿਲਮਾ ਕੇ ਆਏ ਆ। ਪਹਿਲੇ ਦਿਨ ਤੋਂ ਇਹ ਕੋਸ਼ਿਸ਼ ਕੀਤੀ, ਭੱਜੂ ਭੱਜੂ ਵਾਲਾ ਕੰਮ ਆਪਣੇ ਕੋਲੋਂ ਨਹੀਂ ਹੁੰਦਾ। ਇਹ ਪਹਿਲੇ ਨੰਬਰ ਤੇ ਬਾਹਠ ਹਜ਼ਾਰ ਰੁਪਈਆ ਵੈੜ ਦੀ ਕੀਮਤ ਆ ਮਿੱਤਰੋ, ਮਾਣ ਤਾਣ ਹੋ ਜਾਊਗਾ ਥੋੜਾ ਜਿਹਾ। ਆ ਦੋ ਨੰਬਰ ਤੇ ਇਹ ਵੀ ਪਹਿਲਾਂ ਨਹੀਂ ਆ ਜੀ, ਇਹ ਵੀ ਦੂਜੇ ਸੂਏ ਆ।
ਨਹੀਂ ਇਹ ਦੂਜੇ ਸੂਏ। ਹਾਂਜੀ, ਇਹ ਮਾਲਕਾਂ ਨੇ ਜਾਣੀ ਪੰਦਰਾਂ ਦਿਨ ਕਿਹਾ, ਗਾਂਹ ਵੇਖੋ ਗਰਮੀ ਦੇ ਹਿਸਾਬ ਨਾਲ।
ਇਹਦੇ ਕਿੰਨੇ ਦਿਨ ਬਾਕੀ ਆ ਬਾਈ? ਠੀਕ ਆ ਜੀ। ਹੂੰ ਨਹੀਂ ਠੀਕ ਆ ਯਾਰ ਬਾਈ, ਓਕੇ ਜਾਵਾਂ। ਹੂੰ ਨਹੀਂ ਠੀਕ ਆ ਬਈ, ਓਕੇ।
ਲੇਵਾ ਲੂਵਿਆਂ ਤਾਂ ਦੋਨੇ ਹਾਜ਼ਰ ਹੈ, ਬਹੁਤ ਸੋਹਣੀਆਂ।
ਹੂੰ, ਬਹੁਤ ਚੰਗੀਆਂ ਵੱਛੀਆਂ ਬਾਈ ਸਭ ਬਣਦੀਆਂ ਬਾਈ।
ਹਾਂਜੀ
ਰੇਟ ਵੀ ਠੀਕ ਆ ਯਾਰ ਤੇਰਾ, ਇਹ ਮੰਨਣੀ ਪੈਣੀ ਗੱਲ ਯਾਰ।
ਹਾਂਜੀ,
ਆ ਕਮਾਈ ਬਾਈ ਵਧੀਆ ਯਾਰ ਬਾਈ, ਜਾਇਜ਼ ਕਰੋ।
ਕਮਾਈ ਦੇ ਮਾਰੇ ਤੁਰੇ ਫਿਰਦੇ ਬਾਈ ਸਰ ਵੀ ਆਪਾਂ ਕੋਈ ਭੈਣ ਭਰਾ।
ਹਾਂ, ਦੋ ਬਾਤ ਐ ਆ ਬਾਈ, ਚੱਲ ਐ ਕਿਸੇ ਨੂੰ ਮਾਰੋ ਵੀ ਨਾ ਯਾਰ।
ਹਾਂ, ਆਪਾਂ ਤਾਂ ਇਹ ਆਨੇ ਵੀ ਚੱਲ ਜਿਵੇਂ ਆਪਾਂ ਨੂੰ ਰੋਟੀ ਚੱਲੀ ਜਾਵੇ, ਠੀਕ ਹੈ ਨਾ।
ਹਾਂ ਬਸ ਜੀ ਬਸ, ਦਿਹਾੜੀ ਬਣੀ ਜਾਵੇ ਬਾਈ ਯਾਰ।
ਹਾਂ ਹਾਂ ਹਾਂ,
ਜੇ ਬਾਈ ਮਹੀਨੇ 'ਚ ਦਸ ਵੇਚ ਗਈਆਂ, ਦੋ ਦੋ ਤਿੰਨ ਤਿੰਨ ਹਜ਼ਾਰ ਰੁਪਈਆ ਵੀਹ ਤੀਹ ਬਣੀ ਜਾਂਦਾ ਹਨਾ, ਸਬਰ ਤਾਂ ਹੈ ਹੀ ਨਹੀਂ ਬਾਈ।
ਹਾਂਜੀ ਹਾਂਜੀ। ਕੋਈ ਜੇ ਆਖੀਏ ਵੀ ਬਾਹਲਾ ਧਾੜਾ ਤੇ ਧਾੜਾ ਤਾਂ ਇਹਨਾਂ 'ਚ ਹੈ ਨਹੀਂ।
ਹੂੰ, ਮਾੜੀ ਜਿਹੀ ਨੂੰ ਕਰਿਓ ਮੇਰੇ ਵੱਲ ਨੂੰ ਪਿੱਛੇ ਨੂੰ ਜੀ, ਇਹਨੂੰ ਵੇਖੀਏ ਲੇਵਾ। ਕਾਲੀ ਵੈੜ ਦੇ ਕਰ ਦਿਓ ਮਾੜਾ ਜਿਹਾ, ਮੈਨੂੰ ਦਿਸੀ ਨਹੀਂ ਲਾਲ ਤਾਂ ਮੈਂ ਵੇਖ ਲਈ।
ਹਟ ਹਟ
ਹੂੰ, ਨਹੀਂ ਠੀਕ ਆ ਬਾਈ ਯਾਰ।
ਹਟ ਹਟ ਹਟ, ਪਰ ਇਹਨੂੰ ਹੋ ਪੁੱਤ, ਹਟ ਜਾ ਇੱਕ ਮਿੰਟ, ਮੈਂ ਘੁਮਾ ਕੇ ਕਰ।
ਹੂੰ, ਨਹੀਂ ਚੰਗੀ ਆ ਬਾਈ ਸਾਰੀ। ਹੂੰ, ਘੁਮਾ ਲਓ, ਕੋਈ ਗੱਲ ਨਹੀਂ। ਵੱਛੀ ਚੰਗੀ ਆ ਬਾਈ ਇਹ ਵੀ ਯਾਰ ਹਨਾ।
ਹਾਂਜੀ, ਬਹੁਤ ਬਹੁਤ।
ਇਹਦਾ ਅਠਾਹਠ ਮੁੱਲ ਆ, ਉਹਦਾ ਦੂਜੀ ਦਾ ਕਿੰਨਾ ਕੀਤਾ ਸੀਗਾ ਜੀ?
ਇਹਦਾ ਨਹੀਂ, ਉਹਦਾ ਬਾਹਠ ਹੈ, ਇਹਦਾ ਸੱਤਰ, ਇਹਦਾ ਸੱਤਰ ਹਜ਼ਾਰ।
ਹਾਂ, ਉਹਦਾ ਬਾਹਠ ਆ ਤੇ ਇਹਦਾ ਸੱਤਰ ਹਜ਼ਾਰ ਰੁਪਏ। ਠੀਕ ਹੈ ਜੀ, ਇਹਦਾ ਸੱਤਰ ਹਜ਼ਾਰ ਰੁਪਏ ਮਿੱਤਰੋ।
ਹਾਂਜੀ
ਤੇ ਉਹ ਵੱਛੀ ਵੱਛੀ ਦੁੱਧ ਦੇ ਦੂਗੀ ਵੀ ਬਾਈ ਕਿਲੋ ਬਾਈ ਆ ਦੇ ਦੂਗੀ ਬਾਈ, ਥੱਲੋਂ ਬਹੁਤ ਚੰਗੀ ਆ ਹਨਾ।
ਹਾਂਜੀ, ਇਹ ਦੇਊਗੀ। ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣੀ ਵੱਛੀ ਆ, ਲੇਵਾ ਲੰਮਾ, ਪੱਥਰ ਵਰਗੀ, ਬਾਕੀ ਸੀਲ ਠੰਡੀ ਬਹੁਤ ਆ, ਐ ਨਹੀਂ ਗੱਲ ਜਿਵੇਂ ਮਰਜ਼ੀ।
ਬਣ ਦਿਓ ਬਾਜੀ, ਬਣ ਦਿਓ, ਕੋਈ ਗੱਲ ਬਸ ਸੋਹਣੀ ਚੰਗ ਉੱਤੋਂ ਵੀ ਪੱਥਰ ਵਰਗੀ ਪਈ ਆ ਬਾਈ। ਹੂੰ, ਲੰਬਾਈ ਬਹੁਤ ਆ ਲੇਵੇ ਦੀ ਬਾਈ।
ਹਾਂਜੀ, ਆ ਜਾ।
ਹੂੰ, ਨਹੀਂ ਠੀਕ ਆ ਬਾਈ। ਚਲੋ ਬਾਈ ਧੰਨਵਾਦ ਤੇਰਾ, ਰੇਟ ਵੀ ਠੀਕ ਆ ਤੇ ਜਾਨਵਰ ਵੀ ਚੰਗੇ ਆ। ਅੱਛਾ ਕਸ਼ਮੀਰ ਬਾਈ, ਨੰਬਰ ਕਿੰਨਾ ਆਪਣਾ
ਅਠਾਨਵੇਂ ਸੱਤ ਸਤਾਹਠ ਤਿਰਾਸੀ ਜ਼ੀਰੋ ਤਿਹੱਤਰ, ਅਠਾਨਵੇਂ ਸੱਤ ਸਤਾਹਠ ਸਤਾਹਠ ਤਿਰਾਸੀ ਜ਼ੀਰੋ ਤਿਹੱਤਰ ਤਿਹੱਤਰ।
ਜੀ? ਇੱਕ ਵਾਰੀ ਹੋਰ ਬੋਲ ਦਈਏ ਜੀ। ਅਠਾਨਵੇਂ ਸੱਤ ਸਤਾਹਠ ਤਿਰਾਸੀ ਜ਼ੀਰੋ ਤਿਹੱਤਰ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਦੇ ਨਾਲ ਤੁਸੀਂ ਰਾਬਤਾ ਕਾਇਮ।
ਹਾਂਜੀ,
ਪਿੰਡ ਹੈਗਾ ਵਾ ਮਾਲਾ ਕਲਾਂ, ਜ਼ਿਲ੍ਹਾ ਹੈਗਾ ਵਾ ਮੋਗਾ, ਮਾਲਾ ਕਲਾਂ ਤੋਂ
ਆਪਾਂ ਤਾਂ ਕੁੱਲ ਸਾਰੇ ਭੈਣ ਭਰਾਵਾਂ ਨੂੰ ਇਹੀ ਆਨੇ ਵੀ ਆਪਾਂ ਆਪਦੀ ਨਿਗਾਹ ਨਾਲ ਲਿਆਉਂਦੇ ਆ, ਅਗਲਾ ਆਪਦੀ ਨਿਗਾਹ ਨਾਲ ਲੈ ਕੇ ਜਾਵੇ, ਕੱਲ੍ਹ ਨੂੰ ਹਾਂ ਲਾਂਭਾ ਨਾ ਆਵੇ ਕੱਲ੍ਹ ਨੂੰ।
ਜੀ। ਹਾਂ, ਮਾੜਾ ਠੱਗ ਨਾ ਕਹਿਓ ਬਾਅਦ ਚ।
ਬਸ ਭੈਣਾਂ ਭਰਾਵਾਂ ਮੂਹਰੇ ਇਹ ਹੱਥ ਬੰਨ੍ਹ ਕੇ ਬੇਨਤੀ ਆ।
ਹਾਂ ਸਹੀ ਗੱਲ ਆ ਬਾਈ, ਅਗਲਾ ਅੱਜ ਆ ਕੇ ਬਾਈ। ਹਾਂ, ਇਹ ਬੇੜ ਨਹੀਂ, ਆਪਾਂ ਤਾਂ ਆਵੇ ਗੱਲ ਨਾਲ ਸਹਿਮਤ ਆ ਯਾਰ, ਕਿਸੇ ਨੂੰ ਮਾੜਾ ਨਾ ਬੋਲੋ।
ਹਾਂਜੀ ਹਾਂਜੀ ਹਾਂਜੀ, ਰੋਟੀ ਅਗਲੇ ਦੀ ਮਹਾਰਾਜ ਜਿਹੜਾ ਦੁੱਧ ਵਾਸਤੇ ਜਾਊਗਾ ਯਾਦ ਕਰੇ, ਜੇ ਆਪਾਂ ਹੀ ਕਹੀ ਜਾਈਏ ਆਪਾਂ ਨੂੰ ਮਿਲੀ ਜਾਵੇ, ਨਹੀਂ ਇਹ ਗੱਲ ਬਣਦੀ।
ਹਾਂ ਸਹੀ ਲੈਣੀ ਹੈ ਕਰੇ ਬਾਈ। ਐ ਹੁਣ ਮੈਂ ਕੱਲ ਤੇਰੀ ਮੈਂ ਸੋਨਾ ਸੀਗੀ ਤੇ ਅੱਜ ਮੈਂ ਤੇਰੀ ਢਿੱਲੀ ਹੋ ਗਈ, ਇਹਦਾ ਕਿਸਮਤ ਤੇ ਗੱਲ ਆ ਯਾਰ ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਮੈਂ ਹਾਂ।
ਹਾਂ ਚਲੋ ਆਪਾਂ ਪਾਉਣੇ ਕੋਈ ਨਹੀਂ, ਤਿਆਰ ਕਰ ਲਿਓ ਮਾੜੀ ਜੀ।
ਚਲੋ ਹਾਂਜੀ, ਠੀਕ ਹੈ ਜੀ।
ਤੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ, ਪਿੰਡ ਮਾਲਾ ਕਲਾਂ। ਤੇ ਗੇਟ ਕਿਹੜਾ ਆ ਗਿਆ ਸੀਗਾ ਜੀ ਇਹ?
ਇਹ ਸੂਬੇਦਾਰ ਵਾਲਾ ਗੇਟ ਜੀ।
ਸੂਬੇਦਾਰ ਵਾਲਾ ਗੇਟ। ਧੰਨਵਾਦ।
ਹਾਂ।